ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਜਰਨੈਲ, ਮਹਾਨ ਸੂਰਬੀਰ ਯੋਧੇ ਜਥੇਦਾਰ ਅਕਾਲੀ ਫੂਲਾ ਸਿੰਘ, ਜਿਹਨੇ ਮੌਕੇ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤਲਬ ਕਰਨ ਤੋਂ ਬਿਲਕੁਲ ਝਿਜਕ ਨਹੀਂ ਮੰਨੀ, ਉਹ ਮਹਾਨ ਸੂਰਬੀਰ ਜਥੇਦਾਰ ਜੀ ਪ੍ਰਤੀ ਦਾਸ ਨੇ ਚੰਦ ਕੁ ਲਾਈਨਾਂ ਲਿਖੀਆਂ, ਸਰਵਣ ਕਰਨੀਆਂ, ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨੀ ਹੈ। ਉਹ ਜਥੇਦਾਰ ਸਿੱਖ ਕੌਮ ਦਾ ਹੈ ਫੂਲਾ ਸਿੰਘ ਅਕਾਲੀ, ਜਿਹਦੇ ਜਿਹਾ ਨਾ ਕੋਈ ਦੂਸਰਾ, ਮੈਂ ਦੇਖੀ ਦੁਨੀਆ ਭਾਲੀ। ਉਹਦੇ ਸੀਸ ਦਮਾਲਾ ਸ਼ੋਭਦਾ, ਫਰਲੇ ਦੀ ਚਾਲ ਨਿਰਾਲੀ। ਉਹਦੇ ਹੱਥ ਵਿੱਚ ਨੇਜਾ ਚੁੱਕਿਆ, ਕਿਰਪਾਨ ਪਾਈ ਟਕਸਾਲੀ। ਉਹ ਤਖਤ ਅਕਾਲ ਜਦ ਬੈਠਦਾ ਹੈ ਹੋ ਕੇ ਗਰਮ ਖਿਆਲੀ। ਉਹ ਸੀ ਥਰ ਥਰ ਦੁਸ਼ਮਣ ਕੰਬਦੇ, ਉਹਦੀ ਵੇਖ ਅੱਖਾਂ ਦੀ ਲਾਲੀ। ਉਹ ਤੋਂ ਡਰਦਾ ਸੀ ਰਣਜੀਤ ਸਿਉਂ, ਸਿੱਖ ਰਾਜ ਦਾ ਵਾਲੀ। ਉਹ ਅਟਕ ਦਰਿਆ ਹੈ ਰੋਕਦਾ, ਅਰਦਾਸ ਨਾ ਜਾਵੇ ਖਾਲੀ। ਉਹ ਸਿੰਘ ਗੁਰੂ ਦਸ਼ਮੇਸ਼ ਦਾ, ਚੱਲਦਾ ਹੈ ਸੱਚੀ ਚਾਲੀ। ਉਹ ਸਿੱਖ ਕੌਮ ਨੂੰ ਵੇਖਦਾ, ਜਿਉਂ ਬਾਗ ਵੇਖਦਾ ਮਾਲੀ। ਸਤਪਾਲ ਸਿੰਘਾ ਇਸ ਜਥੇਦਾਰ ਨੇ ਵਿਖਰੀ ਕੌਮ ਸੰਭਾਲੀ। ਸਤਪਾਲ ਸਿੰਘਾ ਇਸ ਜਥੇਦਾਰ ਨੇ ਵਿਖਰੀ ਕੌਮ ਸੰਭਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।